ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Culture ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ।
ਅੱਜ ਆਪਾਂ ਗੱਲ ਕਰਾਂਗੇ ਜੀ ਬੇੜਾਂ ਵੱਟਣ ਵਾਲੀ ਕੁੰਡੀ ਬਾਰੇ, ਜਿਹਨੂੰ ਕਈ ਇਲਾਕਿਆਂ ਵਿੱਚ ਚਾਵੀ ਵੀ ਕਹਿੰਦੇ ਨੇ। ਪੰਜਾਬ 'ਚ ਜਦੋਂ ਖੇਤੀਬਾੜੀ ਦਾ ਧੰਦੇ ਦਾ ਮਸ਼ੀਨੀਕਰਨ ਨਹੀਂ ਹੋਇਆ ਸੀ, ਉਸ ਸਮੇਂ ਖੇਤੀ ਦੇ ਸਾਰੇ ਦਾ ਸਾਰਾ ਧੰਦਾ ਹੱਥਾਂ ਨਾਲ ਅਤੇ ਬਲਦਾਂ ਨਾਲ ਕੀਤਾ ਜਾਂਦਾ ਸੀ। ਖੇਤੀ ਦਾ ਕੰਮ ਲਗਭਗ ਸਾਰਾ ਸਾਲ ਚੱਲਦਾ ਰਹਿੰਦਾ ਸੀ। ਹਾੜ੍ਹੀ ਦੇ ਸੀਜ਼ਨ ਵਿੱਚ ਜਦੋਂ ਕਣਕ ਵੱਢੀ ਜਾਂਦੀ ਸੀ, ਤਾਂ ਵੱਢੀ ਕਣਕ ਦੀਆਂ ਭਰੀਆਂ ਬੰਨ੍ਹੀਆਂ ਜਾਂਦੀਆਂ ਸੀ। ਭਰੀਆਂ ਬੰਨ੍ਹਣ ਲਈ ਰੱਸੀਆਂ ਦੀ ਵਰਤੋਂ ਕੀਤੀ ਜਾਂਦੀ ਸੀ, ਜਿਨ੍ਹਾਂ ਨੂੰ ਬੇੜਾਂ ਕਹਿੰਦੇ ਨੇ। ਇਹ ਰੱਸੀਆਂ, ਇਹ ਬੇੜਾਂ ਦਿੱਬ ਤੋਂ ਬਣਦੀਆਂ ਸਨ। ਦਿੱਬ ਦੇ ਬੂਟਿਆਂ ਨੂੰ ਕੱਟਣ ਉਪਰੰਤ ਭਰੀਆਂ ਬਣਾ ਕੇ ਪਿੰਡ ਦੇ ਟੋਭੇ ਜਾਂ ਛੱਪੜ ਵਿੱਚ 2 ਹਫ਼ਤਿਆਂ ਲਈ ਡੁਬੋ ਦਿੱਤਾ ਜਾਂਦਾ ਸੀ। ਇਸ ਪ੍ਰਕਾਰ ਇਸ ਦੇ ਰੇਸ਼ੇ ਜਿਹੜੇ ਹੁੰਦੇ ਸੀ, ਪੋਲੇ ਹੋ ਕੇ ਛਿੱਲਣ ਯੋਗ ਹੋ ਜਾਂਦੇ ਸਨ। ਜ਼ਿਮੀਂਦਾਰ ਆਪਣੇ ਵਿਹਲੇ ਸਮਿਆਂ ਵਿੱਚ ਰੇਸ਼ੇਦਾਰ ਬੂਟਿਆਂ ਵਿੱਚੋਂ ਰੇਸ਼ਾ ਛਿੱਲ ਕੇ ਅਲੱਗ ਕਰ ਲੈਂਦੇ ਸਨ। ਫਿਰ ਇਸ ਰੇਸ਼ੇ ਨੂੰ ਰੱਸੀਆਂ ਵੱਟਣ ਵਾਲੀ ਕੁੰਡੀ ਨਾਲ ਦੂਹਰਾ ਕੀਤਾ ਜਾਂਦਾ ਸੀ। ਦੂਹਰਾ, ਤੀਹਰਾ ਜਾਂ ਚੌਹਰਾ ਕੀਤਾ ਜਾਂਦਾ ਸੀ। ਇੱਕ ਜਣਾ ਰੱਸੀਆਂ ਵੱਟਣ ਵਾਲੀ ਕੁੰਡੀ ਨੂੰ ਹੱਥ 'ਚ ਫੜ ਕੇ ਘੁਮਾਈ ਜਾਂਦਾ ਤੇ ਪਿਛਾਂਹ ਹਟਦਾ ਜਾਂਦਾ। ਦੂਜਾ ਜਣਾ ਰੇਸ਼ਿਆਂ ਨੂੰ ਰੇਸ਼ਿਆਂ ਨਾਲ ਜੋੜੀ ਜਾਂਦਾ। ਇਸ ਤਰ੍ਹਾਂ ਇੱਕ ਵੱਡੀ ਸਾਰੀ ਰੱਸੀ ਬਣਾ ਲਈ ਜਾਂਦੀ। ਫਿਰ ਵੱਡੀ ਰੱਸੀ ਨੂੰ ਕੱਟ ਕੇ ਛੋਟੀਆਂ-ਛੋਟੀਆਂ ਰੱਸੀਆਂ ਬਣਾ ਲਈਆਂ ਜਾਂਦੀਆਂ ਤੇ ਫਿਰ ਉਹਨਾਂ ਛੋਟੀਆਂ ਰੱਸੀਆਂ ਨਾਲ ਭਰੀਆਂ ਬੰਨ੍ਹ ਲਈਆਂ ਜਾਂਦੀਆਂ।
ਰੱਸੀਆਂ ਵੱਟਣੀ ਕੁੰਡੀ ਤਾਰ ਅਤੇ ਦੋ ਬਾਂਸ ਜਾਂ ਲੱਕੜ ਦੇ ਟੁਕੜਿਆਂ ਦੀ ਬਣਾਈ ਜਾਂਦੀ ਸੀ, ਜਿਸ ਤਰ੍ਹਾਂ ਤੁਸੀਂ ਸਾਹਮਣੇ ਵੀਡੀਓ ਵਿੱਚ ਦੇਖ ਰਹੇ ਹੋ। ਦੇਖਣ ਨੂੰ ਇਹ ਸੰਦ ਬਹੁਤ ਛੋਟਾ ਲੱਗਦਾ ਹੈ, ਪਰ ਕੰਮ ਇਹ ਬਹੁਤ ਵੱਡਾ ਕਰਦੀ ਸੀ। ਤਕਨੀਕ ਦੇ ਇਸ ਦੌਰ ਵਿੱਚ ਨਾ ਪਹਿਲਾਂ ਵਰਗੀਆਂ ਚੀਜ਼ਾਂ ਰਹੀਆਂ ਨੇ ਤੇ ਨਾ ਹੀ ਚੀਜ਼ਾਂ ਦੀ ਵਰਤੋਂ ਕਰਨੋਂ ਬਾਰੇ। ਮਸ਼ੀਨੀ ਦੌਰ ਵਿੱਚ ਹੱਥੀਂ ਕੰਮ ਕਰਨਾ ਘਟ ਗਿਆ ਹੈ, ਜਿਸ ਕਰਕੇ ਹੱਥ ਨਾਲ ਚੱਲਣ ਵਾਲੀਆਂ ਚੀਜ਼ਾਂ ਅਲੋਪ ਹੋ ਰਹੀਆਂ ਹਨ। ਹੋਰਨਾਂ ਚੀਜ਼ਾਂ ਵਾਂਗ ਇਹ ਰੱਸੀਆਂ ਵੱਟਣ ਵਾਲੀ ਕੁੰਡੀ, ਜਿਹਨੂੰ ਚਾਬੀ ਵੀ ਕਹਿੰਦੇ ਹਨ, ਹੁਣ ਅਲੋਪ ਹੋ ਗਈ ਆ। ਸੋ ਜਿਹੜੀ ਇਹ ਚਾਬੀ ਹੁੰਦੀ ਸੀ, ਜਿਹਨੂੰ ਕੁੰਡੀ ਕਹਿੰਦੇ ਨੇ, ਕੁੰਡੀ ਇਹਨੂੰ ਇਸ ਕਰਕੇ ਕਹਿੰਦੇ ਨੇ ਕਿਉਂਕਿ ਇਹ ਮੂਹਰੇ ਤੋਂ ਇਹ ਮੁੜੀ ਹੁੰਦੀ ਹੈ ਕੁੰਡੀ ਵਾਂਗ, ਇਸ ਕਰਕੇ ਇਹਨੂੰ ਕੁੰਡੀ ਕਹਿੰਦੇ ਨੇ। ਕਈ ਇਲਾਕਿਆਂ 'ਚ ਚਾਬੀ ਵੀ ਕਹਿੰਦੇ ਨੇ। ਪੁਰਾਣੇ ਵੇਲਿਆਂ ਵਿੱਚ ਕਿਸਾਨਾਂ ਦਾ ਇਹ ਇੱਕ ਜ਼ਰੂਰੀ ਸੰਦ ਹੁੰਦਾ ਸੀ, ਜਿਹਦੀ ਕਿ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੀ ਸੀ ਹਾੜ੍ਹੀ ਦੇ ਸੀਜ਼ਨ ਤੋਂ ਪਹਿਲਾਂ। ਸੋ ਜਿਹੜੀ ਇਹ ਕੁੰਡੀ ਹੁੰਦੀ ਸੀ, ਇਹਨੂੰ ਪਿੰਡ ਦੇ ਤਰਖਾਣ, ਜਿਹੜੇ ਤਰਖਾਣ ਮਿਸਤਰੀ ਹੁੰਦੇ ਸੀ, ਉਹ ਬਣਾਉਂਦੇ ਹੁੰਦੇ ਸੀ। ਇਸ ਦੀ ਵਰਤੋਂ ਕਿਸਾਨ ਵੀਰ ਕਰਦੇ ਹੁੰਦੇ ਸੀ। ਪੁਰਾਤਨ ਵੱਡੇ ਵੱਡੇ ਸੰਦ ਤਾਂ ਘਰਾਂ 'ਚੋਂ ਕੀ ਲੱਭਣੇ ਨੇ, ਇਹ ਛੋਟੇ ਛੋਟੇ ਸੰਦ ਵੀ ਹੁਣ ਘਰਾਂ 'ਚੋਂ ਅਲੋਪ ਹੁੰਦੇ ਜਾ ਰਹੇ ਨੇ। ਸੋ ਬਜ਼ੁਰਗਾਂ ਦੀ ਇਹ ਨਿਸ਼ਾਨੀ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀ ਹੋਈ ਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾ ਸਕਾਂ ਤੇ ਉਹਨਾਂ ਨੂੰ ਇਹਨਾਂ ਬਾਰੇ ਜਾਣਕਾਰੀ ਦੇ ਸਕਾਂ।
ਪੁਰਾਣੇ ਵੇਲਿਆਂ ਵਿੱਚ ਜਿਹੜੇ ਬੱਚੇ ਹੁੰਦੇ ਸੀ, ਉਹ ਇਹਨਾਂ ਨੂੰ ਘੁਮਾਈ ਜਾਂਦੇ ਸੀ ਤੇ ਸਿਆਣਾ ਬੰਦਾ ਇੱਥੇ ਕੁੰਡੀ ਦੀ ਜਗ੍ਹਾ ਤੇ ਜੇ ਦਿੱਬ ਦੇ ਰੇਸ਼ੇ ਹੁੰਦੇ ਸੀ, ਉਹਨਾਂ ਨੂੰ ਲਗਾਈ ਜਾਂਦਾ ਸੀ। ਤੇ ਹੁਣ ਅੱਜ ਕੱਲ੍ਹ ਕੋਈ ਹੱਥੀਂ ਵਾਢੀ ਨਹੀਂ ਕਰਦਾ ਕਣਕ ਦੀ, ਇਸ ਕਰਕੇ ਹੁਣ ਬੇੜਾਂ ਦੀ ਲੋੜ ਵੀ ਨਹੀਂ ਪੈਂਦੀ। ਕਣਕ ਦੀ ਵਾਢੀ ਹੁਣ ਮਸ਼ੀਨਾਂ ਨਾਲ ਹੋਣ ਲੱਗੀ ਆ, ਕੰਬਾਈਨਾਂ ਨਾਲ ਹੋਣ ਲੱਗੀ ਆ, ਜਿਹਦੇ ਕਰਕੇ ਇਸ ਸੰਦ ਦੀ ਲੋੜ ਨਹੀਂ ਪੈਂਦੀ। ਸੋ ਇਸ ਕਰਕੇ ਇਹ ਸੰਦ ਵੀ ਹੁਣ ਅਲੋਪ ਹੋਣ ਕਿਨਾਰੇ ਆ, ਜਿਸ ਨੂੰ ਕਿ ਸਾਂਭਣ ਦੀ ਲੋੜ ਆ। ਸੋ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦਾ ਬਲੌਗ ਵੀ ਵਧੀਆ ਲੱਗਿਆ ਹੋਵੇਗਾ। ਆਉਣ ਵਾਲੇ ਬਲੌਗ ਵਿੱਚ ਹੋਰ ਕਿਸੇ ਚੀਜ਼ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗਾ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।